ਸਤਿ ਸ਼੍ਰੀ ਅਕਾਲ ਵੀਰ ਜੀ, Karan Dairy Farm ਚ ਸਾਰੇ ਭੈਣ ਭਰਾਵਾਂ ਦਾ ਬਹੁਤ-ਬਹੁਤ welcome ਆ ਜੀ। ਅੱਜ ਪਹੁੰਚੇ ਆ ਪਿੰਡ ਕਾਸਤੀਵਾਲ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਵੀਰ ਕੋਲ ਅੱਜ ਕੋਈ ਚਾਰ ਪੰਜ ਝੋਟ ਮਤਲਬ ਕਿ ਪਸ਼ੂ ਆ, ਦੋ ਝੋਟੀਆਂ ਨਾਲ ਤਿੰਨ ਚਾਰ ਗਾਵਾਂ ਟੋਪ ਦੀਆਂ। ਬਾਕੀ ਵੀਰ ਜੀ ਜਿਹੜੇ ਚੈਨਲ ਨੂੰ ਵੇਂਹਦੇ ਆ, ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਆ ਕਰੋ ਜੀ। ਬਾਕੀ ਵੀਰ ਕੋਲ ਲੈਣੇ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਭਾਈ, ਕੀ ਹਾਲ ਜੀ?
ਬਹੁਤ ਵਧੀਆ ਜੀ, ਤੁਸੀਂ ਸੁਣਾਓ ਠੀਕ ਠਾਕ?
ਬਾ ਕਿਰਪਾ ਗੁਰੂ ਰਾਮਦਾਸ ਦੀ। ਹੋਰ ਕਰਨ ਠੀਕ ਠਾਕ?
ਚਲ ਹਾਂਜੀ, ਵਧੀਆ ਵਧੀਆ। ਕਿੱਦਾਂ ਫਿਰ ਵੇਖ ਗਿਆ ਮਾਲ?
ਮੈਂ ਨਾ ਭਾਈ ਦਸ ਮਿੰਟ ਹੀ ਲੱਗੇ ਸਾਰੇ, ਹੈ ਕਿ ਨਹੀਂ?
ਚਲੋ ਵਧੀਆ। ਨਾਲੇ ਰੇਟ ਭਾਜੀ ਤੁਹਾਡਾ ਬਿਲਕੁਲ ਹੀ ਜਾਇਜ਼ ਛੋਟ ਭਾਅ ਵਿਕਦਾ, ਭਾਅ ਤੇ ਮਾਲ ਹੀ ਵਿਕਣਾ, ਮਾਲ ਮੁੱਲ ਹੀ।
ਕਾਰਨ ਪਤਾ ਭਾਅ ਵਿਕਦਾ ਵਾ। ਹਾਂਜੀ ਹਾਂਜੀ, ਮਾਲ ਵਿਕਦਾ, ਵਪਾਰੀ ਭਰਾ ਲਈ ਜਾਂਦੇ ਸਾਰਾ ਮਾਲ ਤੇ ਵਿਕੀ ਜਾਂਦਾ ਮਾਲ।
ਬਿਲਕੁਲ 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 ਜੀ।
ਤੇ ਅੱਜ ਵੀ ਕਰਨ ਜੀ ਤਿੰਨ ਗਾਵਾਂ ਨੇ ਸਾਡੇ ਕੋਲ ਤੇ ਦੋ ਮੱਝਾਂ ਵਾ, ਤੇ ਗਾਵਾਂ ਸਾਰੀਆਂ ਕੱਲ ਦੀਆਂ ਸੂਈਆਂ, ਕੱਲ ਦੀਆਂ ਸੂਈਆਂ।
ਠੀਕ ਆ ਜੀ, ਠੀਕ ਆ ਜੀ, ਠੀਕ ਆ। ਆਹ, ਸਾਰੀਆਂ ਗੱਲ ਦੀਆਂ ਸੁਣੀਆਂ ਤਾਜ਼ੀਆਂ ਤੇ ਫਿਰ ਤੇ ਬੋਲੇ ਦੇ।
ਹਾਂਜੀ ਹਾਂਜੀ, ਬਿਲਕੁਲ ਤਾਜ਼ੀਆਂ ਬੋਲੇ ਤੇ ਗਾਵਾਂ ਨੇ। ਤੇ ਝੋਟੀ ਵੇਖੋ ਤੁਸੀਂ ਆਕਾ ਪਈ, ਅਜੇ ਪਹਿਲਾ ਸੂਆ ਹੈ ਝੋਟੀ ਦਾ।
ਠੀਕ ਆ ਜੀ, ਸਹੀ ਗੱਲ ਆ ਜੀ। ਠੀਕ ਆ ਜੀ। ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਪ੍ਰੇਮ ਸਿੰਘ, ਪਿੰਡ ਕਾਸਤੀਵਾਲ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਠੀਕ ਆ ਜੀ, ਠੀਕ ਆ ਜੀ,
ਮੋਬਾਈਲ ਨੰਬਰ ਪੰਚਾਸੀ ਦੋ ਸੌ ਛਿਆਸੀ ਤੇਰਾਂ ਪੰਜ ਚੁਤਾਲੀ।
ਠੀਕ ਠੀਕ ਆ ਜੀ।
ਹਾਂਜੀ ਜ਼ਰੂਰ ਭਾਜੀ।
ਕਰੀਏ ਫਿਰ ਸ਼ੁਰੂ? ਕਿੱਥੋਂ ਕਰੀਏ ਫਿਰ? ਗਾਂ ਤੋਂ ਕਰੀਏ?
ਗਾਂ ਤਾਂ ਭਾਈ ਕਰੀਏ ਸ਼ੁਰੂ।
ਜਰਸੀ ਲੈਣ ਤੇ ਆ ਵੀਰੇ, ਡਿਮਾਂਡ ਬੜੀ ਆਉਂਦੀ ਜਰਸੀ ਦੀ, ਥੱਲੇ ਥੱਬੇ ਲਾਈ ਪੈਂਦੀ ਜੀ।
ਜਰਸੀ ਭਾਈ ਗਾਂ ਵਾ ਤੇ ਤੇ ਬੋਲਾ ਭਾਜੀ ਦੇ ਕੋਲ ਆਇਆ ਉਹ ਸੱਤ ਕਿਲੋ ਹੀ ਆ ਕੋਈ।
ਅੱਛਾ ਅੱਛਾ, ਸੱਤ ਕੁ ਕਿੱਲੋ ਬੋਲਾ।
ਹਾਂਜੀ ਹਾਂਜੀ,
ਹਾਂਜੀ ਹਾਂਜੀ ਵੀਰ ਜੀ, ਨਾਲੇ ਕੱਲ ਦੀ ਤੇ ਸੂਈ ਵਿਚਾਰੀ ਹੈ ਜੇ, ਪਰ ਹੈ ਵੈੜ ਬੜੀ ਟੌਪ ਦੀ ਆ ਹਨਾ ਜੀ।
ਕੱਲ ਸੂਈ, ਕੱਲ ਸਵੇਰੇ ਸੂਈ ਹੈ। ਹਾਂਜੀ, ਮਗਰੇ ਦਾ ਬੱਚਾ ਵਾ, ਬੱਚਾ ਨਾੜੂ ਕੇ।
ਠੀਕ ਆ ਜੀ। ਦੁੱਧ ਵਾਲੀ ਗਾਂ, ਥਣ ਥੁਣ ਬੜਾ ਵਧੀਆ ਸਪੈਸ਼ਲ ਲੱਗਾ। ਦੇਖੋ ਵੀਰ ਜੀ, ਦੁੱਧ ਦਾ ਚੰਗਾ ਚਵਾਈ ਹੋਣਾ ਵੀਰੇ।
ਦੁੱਧ ਭਾਜੀ ਬਹੁਤਾ ਨਹੀਂ, ਬਾਰਾਂ ਕਿਲੋ ਤੇ ਚਵਾਊਗੀ ਨਾ।
ਸਹੀ ਗੱਲ ਹੈ, ਸਹੀ ਗੱਲ। ਨਾਲੇ ਇਹਦਾ ਦੁੱਧ ਸੰਘਣਾ।
ਹਾਂਜੀ,
ਦੇਖੋ ਵੀਰ ਜੀ, ਚੰਗੀ ਗਾਂ, ਪੂਰੀ ਟੌਪ ਦੀ।
ਤੇ ਠੰਡੀ ਬੜੀ, ਬੱਚਾ ਬੱਚਾ ਮਗਰਾਂਗੇ,
ਮਗਰ ਕੀ ਆ ਗਿਆ? ਵਛਾ ਆ ਗਿਆ ਜੀ। ਠੀਕ ਆ ਜੀ,
ਬੱਚਾ ਮਗਰਾਂਗੇ। ਠੰਡੀ ਬੜੀ ਹੈ ਵਿਚਾਰੀ ਕਰਮ ਵਾਲੀ, ਜਿੱਦਾਂ ਮਰਜ਼ੀ ਥੱਲੇ ਬਹਿ ਰਹੋ, ਇਹਦੇ ਕੋਈ ਗੱਲ ਹੀ ਨਹੀਂ।
ਠੀਕ ਠੀਕ ਆ ਜੀ, ਠੀਕ। ਬਿਲਕੁਲ ਵੀਰੇ ਬਿਲਕੁਲ। ਥਣ ਥੁਣ ਬੜਾ ਸਪੈਸ਼ਲ ਲੱਗਾ ਜੀ, ਹੱਥ ਦੀ ਚਵਾਈ ਵਾਲਾ।
ਹਾਂਜੀ, ਨੌ ਗਲਾ ਥਣ ਲੱਗਾ ਵੱਛੀ ਨੂੰ ਤੇ ਸਾਫ ਬੜੀ ਹੈ।
ਵੇਖੋ ਵੀ, ਬਿਲਕੁਲ ਜੀ। ਰੇਟ ਫਿਰ ਜਾਇਜ਼ ਜਿਹਾ ਹੀ?
ਰੇਟ ਭਾਜੀ ਛੋਟਾ ਜਿਹਾ ਮੁੱਲ ਕਰਦੇ ਤੇ ਚਾਲੀ ਹਜ਼ਾਰ, ਹਾਂ ਨਾ ਸੈਂਤੀ ਦੀ ਵੱਛੀ ਦੇ ਦਈਏ।
ਬਿਲਕੁਲ ਹੀ। ਅੱਛਾ, ਮੈਂ ਕਰਨਾ ਵੀ ਕੋਈ ਪੰਜਾਹ ਪਚਵੰਜਾ।
ਨਹੀਂ ਮਾਲ ਵਪਾਰੀ ਭਰਾ ਵਾਲਾ ਕਰਨਾ ਮੁੱਲ ਵੀ ਜਾ ਕੇ ਵੇਚ ਲੈਣ ਤੇ ਫੇਰ ਸਾਡੇ ਕੋਲ ਆ ਜਾਣ।
ਅੱਛਾ, ਰੇਟ ਜਾਇਜ਼ ਜੀ। ਰੇਟ ਚਾਲੀ ਹਜ਼ਾਰ ਦੇਣੀ।
ਦੇਣੀ ਸੈਂਤੀ ਹਜ਼ਾਰ ਦੀ
ਚਲੋ ਕਰ ਦਿਓ ਥੋੜਾ ਬਹੁਤਾ ਮਾਨਤਾਨ।
ਹੈ। ਚਲੋ ਕਰ ਦਿੰਦੇ ਤੁਹਾਡਾ, ਹੋਰ ਛੱਤੀ ਦੀ ਦੇ ਦਈਏ।
ਚਲੋ ਠੀਕ ਹੈ ਜੀ, ਸਹੀ ਗੱਲ ਹੈ।
ਵੇਖ ਲਓ ਮੱਛੀ।
ਚਲੋ ਕੋਈ ਫੋਨ ਫਾਨ ਕਰੇ, ਛੋਟ ਛਾਟ ਕਰ ਦਿਓ।
ਕੋਈ ਗੱਲ ਭਾਜੀ, ਠੀਕ ਹੈ ਭਾਜੀ।
ਬਾਕੀ ਵੀਰ ਜੀ ਰੇਟ ਬਿਲਕੁਲ ਹੀ ਵੇਖੋ ਜਾਇਜ਼ ਜਿਹਾ ਕੀ ਆਉਂਦਾ ਵੀਰ ਜੀ, ਸਹੀ ਗੱਲ ਆ। ਲੋਕੀ ਇਹਨਾਂ ਦੀਆਂ ਤੋਕੜਾਂ ਦੇਈ ਜਾਂਦੇ।
ਹਜੇ ਦੂਜਾ ਸੂਆ ਭਾਜੀ ਵੱਛੀ ਆ, ਐ ਸਿੱਧੀ ਗੱਡ ਰਹੀ
ਹਾਂਜੀ ਬਿਲਕੁਲ ਬਿਲਕੁਲ ਬਿਲਕੁਲ। ਗਾੜੀ ਹੈਗੀ ਡੱਬੀ ਵੈੜ ਫੁੱਲ ਵੱਡੀ।
ਡੱਬੀ ਵੈੜ ਭਾਜੀ, ਇਹ ਵੀ ਕੱਲ ਦੀ ਸੂਈ ਤੇ ਵੱਛੀ ਚ ਮਗਰ ਦੀ, ਮਗਰ ਇਹਦੇ ਵੱਛੀ ਹੈ।
ਹਾਂਜੀ। ਅੱਛਾ, ਮਗਰ ਵਛੀ ਆ। ਬਰੀਡ ਬਰੂਡ ਬੜੀ ਯਾਰ ਕੀ।
ਬਰੀਡ ਬੜੀ ਹੈ ਤੇ ਵੱਛੀ ਵੱਡੀ ਭਾਜੀ। ਇਹ ਕੋ ਬੋਲਾ ਦਸ ਲੀਟਰ ਹੈ ਮਗਰ, ਦਸ ਲੀਟਰ ਹੈ।
ਅੱਛਾ, ਬੋਲਾ ਜਿਹੜਾ ਦਸ ਲੀਟਰ ਆ, ਥੱਬੇ ਲਾਈ ਫੈਂਡੀ ਥੱਲੇ ਹਨਾ ਜੀ।
ਥਣ ਥੁਣ ਬੜਾ ਸਪੈਸ਼ਲ ਲੱਗਾ ਇਹਨੂੰ। ਮਾਲ ਫਿਰ ਵੀਰ ਜੀ ਘਰਾਂ ਚੋਂ ਲੈਂਦੇ ਆਣਾ ਇਹ।
ਘਰਾਂ ਚੋਂ ਘਰਾਂ ਚੋਂ ਸਾਰੇ।
ਕੱਦ ਕੁੱਦ ਬੜਾ ਵੈੜ ਦਾ।
ਕੱਦ ਬੜਾ ਭਾਈ, ਉਦਾਂ ਵੱਛੀ ਬੜੀ ਹੈ ਯਾਰ, ਨਸਲ ਤੇ ਬਰੀਡ ਬੜੀ ਵੱਛੀ।
ਸਹੀ ਗੱਲ ਆ, ਥੱਲਿਓਂ ਬੜੀ ਜੀ। ਦੁੱਧ ਦੱਧ ਵੀ ਇਹਨੇ ਚੰਗਾ ਚਵਾਈ ਜਾਣਾ।
ਹਾਂ, ਕੋਈ ਆਪਾਂ ਨਵਾਲੀਆਂ ਧਵਾਲੇ ਨੇ ਇੱਦਾਂ ਵੱਛੀਆਂ, ਕੋਈ ਕੱਲ ਦੀਆਂ ਵੱਛੀਆਂ ਸੂਈਆਂ ਜੇ ਨਵਾ ਕੇ ਤੇ ਦੇਣੀਆਂ ਆਪਾਂ।
ਬਿਲਕੁਲ ਬਿਲਕੁਲ। ਤਾਜ਼ੀਆਂ ਵਛੀਆਂ, ਨਾਲੇ ਠੰਡ ਆ ਗਈ ਹਣਗਾ। ਬਾਕੀ ਵੀਰ ਜੀ ਜਿਹੜਾ ਹੀਰਾ ਬਣਾ ਉਹਨੇ ਦੇਖ ਹੀ ਜਾਣਾ।
ਹਾਂਜੀ ਹਾਂਜੀ।
ਇਹ ਦੋ ਵਛੀਆਂ ਜਾਣੀਆਂ ਜਿੱਥੇ ਗਈਆਂ।
ਚਲੋ ਜਿਹੜਾ ਮੇਰਾ ਭਰਾ ਖੜੇਗਾ ਹੀ ਗੁਣ ਵੀ ਗਾਏਗਾ।
ਸਹੀ ਗੱਲ ਆ ਵੀਰੇ, ਰੇਟ ਬਿਲਕੁਲ ਹੀ ਜਾਇਜ਼ ਹੁੰਦਾ।
ਮੁੱਲ ਭਾਜੀ ਬਹੁਤੇ ਛੋਟੇ ਛੋਟੇ ਕਰਨੇ, ਕੋਈ ਵੱਡੇ ਮੁੱਲ ਨਹੀਂ ਕਰਨੇ।
ਬਿਲਕੁਲ ਬਿਲਕੁਲ। ਇਹਦਾ ਫਿਰ ਰੇਟ?
ਕਰਨ ਜੀ ਮੁੱਲ ਕਰਾਉਣਾ ਭਾਵੇਂ ਜਿਹੜਾ ਸੱਠ ਕਰਾ ਲਓ ਤੇ ਭਾਵੇਂ ਪੈਂਹਠ ਕਰਾ ਲਓ, ਵੱਛੀ ਕਿੰਨੇ ਦੀ ਦੇ ਦਈਏ ਦੱਸੋ?
ਹਾਂਜੀ,
ਹਾਂ ਨਾ ਹੀ ਵੇਖ ਲਓ, ਦੇਣ ਵਾਲਾ ਮੁੱਲ ਕਰੀਏ
ਤੁਸੀਂ ਦੱਸਣਾ ਭਾਜੀ, ਤੁਸੀਂ ਦੱਸਣਾ ਜੀ। ਤੇ ਆਪਾਂ ਦੇਣ ਮੁੱਲ ਹੀ ਜਿਹੜਾ ਉਹ ਕਰਨਾ ਜਿਹੜਾ ਉੱਡਦੀਆਂ ਜਾਣ।
ਪਚਵੰਜਾ ਹਜ਼ਾਰ ਦੀ, ਮੁੱਲ ਸੱਠ ਦਿਆਂਗੇ ਪਚਵੰਜਾ ਦੀ।
ਸਿਰਫ ਪਚਵੰਜਾ ਹਜ਼ਾਰ ਦੇ। ਠੀਕ ਆ ਵੀਰ ਜੀ, ਪਚਵੰਜਾ ਹਜ਼ਾਰ ਦੀ ਚੰਗੀ ਵੱਡੀ ਵੈੜ। ਚਲੋ ਬਾਕੀ ਕੋਈ ਫੋਨ ਫਾਨ ਲਾਏ ਛੋਟ ਛਾਟ ਕਰ ਦਿਓ, ਕਰ ਦਈਏ।
ਹਾਂਜੀ, ਹੋਰ ਕਰਨੀ ਛੋਟ ਤਰਵੰਜਾ ਹਜ਼ਾਰ ਦੀ, ਤਰਵੰਜਾ ਹਜ਼ਾਰ ਦੀ ਵੱਛੀ ਦੇ ਦਾਂਗੇ।
ਲਓ ਜੀ ਤਰਵੰਜਾ ਹਜ਼ਾਰ। ਠੀਕ ਆ ਜੀ, ਰੇਟ ਵੀਰ ਜੀ ਤੁਹਾਡਾ ਰਿਕਾਰਡ ਤੋੜਦਾ ਮੈਂ ਕਹਿੰਦਾ।
ਮਗਰ ਹੀ ਭਾਜੀ ਵੱਛੀ ਏ,
ਠੀਕ ਆ, ਉਹ ਮੈਂ ਕਹਿਣ ਡਿਆ ਦੋ ਵਛੀਆਂ ਜਾਣੀਆਂ ਏ।
ਵੇਖ ਲਓ ਵੱਛੀ ਜੇ ਮਗਰ।
ਵਛੀ ਮਗਰ ਬੜੀ ਸਪੈਸ਼ਲ ਆ ਗਈ ਨਾ ਜੀ।
ਹਾਂਜੀ ਹਾਂਜੀ, ਜੈਸਲ ਵੱਛੀ।
ਠੀਕ ਆ ਜੀ, ਗਾੜੀ ਆ ਗਈ ਝੋਟੀ।
ਅੱਗੇ ਭਾਜੀ ਝੋਟੀ ਤਾਜੀ ਸੂਈ ਆ ਵੀ, ਪਹਿਲਾ ਪਹਿਲਾ ਤਾਂ ਬੱਚਾ।
ਸੂਆ ਵੀਰੇ ਪਲੂਣ ਹੀ ਆ ਲੈ, ਪਰ ਵੀਰੇ ਥਣ ਥਣ ਜਿਹੜਾ ਲੱਗਾ ਨਾ ਦੋ ਲੱਖ ਵਾਲੀ ਝੋਟੀ ਨੂੰ ਥਣ ਲੱਗਾ ਹੁੰਦਾ ਕਟਾ ਬੜਾ ਸਪੈਸ਼ਲ ਆਣਾ ਏ।
ਹਾਂਜੀ, ਕਟਾ ਮਗਰ ਭਾਜੀ। ਹਾਂਜੀ, ਤੇ ਇਹਦੇ ਕੋਲ ਕਰਨ ਜੀ ਮੌਜੂਦ ਦੁੱਧ ਜਿਹੜਾ ਵਗਦਾ ਨਾ ਦਸ ਕਿਲੋ ਦਾਂਗੇ, ਦਸ ਕਿਲੋ।
ਬਾਕੀ ਐ ਕੁੰਡੀ। ਹਾਂਜੀ, ਅੱਛਾ ਦਸ ਕਿਲੋ ਦੁੱਧ। ਠੀਕ ਆ ਜੀ, ਦਸ ਕਿਲੋ ਦੁੱਧ। ਵੀਰ ਜੀ ਬੜਾ ਪਲੂਣ ਗੱਟੀ ਕੋ ਥਣ ਥੁਣ ਬੜਾ ਸਪੈਸ਼ਲ ਲੱਗਾ ਇਹਨੂੰ।
ਪੈਸੇ ਭਾਈ ਝੋਟੀ ਵੇਖੋ ਤੇ ਮਗਰ ਪਿੱਠ ਵਿਖਾ ਲਓ ਝੋਟੀ ਦੀ ਵੀ,
ਸਹੀ ਗੱਲ, ਸਾਂਭੀ ਕਹਿੰਦੇ ਆ ਰੀਝਾਂ ਨਾ ਵਾ। ਵੇਖੋ ਵੀਰ ਜੀ ਝੋਟੀ ਫੁੱਲ ਕੱਦ ਵਜਨ, ਸਿੰਗਲ ਦੁੱਧ ਵਾਲੀ ਝੋਟੀ ਆ ਅਸਲ।
ਝੋਟੀ ਬੜੀ ਦੁੱਧ ਆ, ਥਣ ਬੜਾ ਭਾਜੀ ਕੱਢਦੀ
ਸਹੀ ਗੱਲ, ਥੋੜਾ ਬੱਚੇ ਦਾ ਹਨਾ ਕਰਦੀ।
ਬੱਚੇ ਦਾ ਕਰਨੀ।
ਵੇਖ ਵੇਖ ਧਿਆਨ ਨਾਲ। ਰੇਟ ਫਿਰ ਭਾਜੀ ਇਹਦਾ ਵੀ ਬਿਲਕੁਲ ਜਾਇਜ਼ ਜਿਹਾ ਹੀ,
ਭਾਜੀ ਤਾਂ ਮੈਂ ਅੱਗੇ ਦੱਸੀ ਗੱਲ ਵੀ ਮੁੱਲ ਕਰਨਾ ਉੱਡਦੀਆਂ ਵਾਲਾ ਹੀ, ਤੇ ਮੁੱਲ ਕਰਾਂਗੇ ਜਾਇਜ਼ ਜਾਇਜ਼ ਤੇ ਵਪਾਰੀ ਭਰਾ ਵੀ ਖੜਨਗੇ।
ਔਲਦੀਆਂ ਵਾਲਾ ਹੀ। ਸਹੀ ਗੱਲ ਆ ਵੀਰੇ।
ਝੋਟੀ ਵੇਖੋ, ਦਰਸ਼ਨ ਕਰੋ ਝੋਟੀ ਦੇ ਤੁਸੀਂ, ਫੁੱਟਬਾਲ ਹੀ ਹੈ, ਦਸ ਲੀਟਰ ਦੁੱਧ ਭਾਜੀ ਮੌਜੂਦ ਹੈ।
ਫੁੱਟਬਾਲ ਹੀ ਆ ਤੇ ਸਾਫ ਬੜੀ ਥੱਲੇ।
ਹਾਂਜੀ,
ਇਹਦਾ ਰੇਟ ਫਿਰ ਵੀਰੇ?
ਰੇਟ ਭਾਜੀ ਜੇ ਮੁੱਲ ਕਰਾਉਣਾ ਤੇ ਪਚਾਨਵੇਂ ਹਜ਼ਾਰ,
ਹਾਂਜੀ, ਦੇਣ ਵਾਲਾ ਹੀ ਆਪਾਂ ਕਰਨਾ।
ਦੇਣ ਵਾਲਾ ਨੱਬੇ ਹਜ਼ਾਰ ਦੀ ਦੇ ਦਈਏ, ਨੱਬੇ ਹਜ਼ਾਰ ਦੀ,
ਅੱਛਾ ਨੱਬੇ ਹਜ਼ਾਰ ਦੀ। ਲਓ ਜੀ ਨੱਬੇ ਹਜ਼ਾਰ ਦੀ ਕਰ ਦਈਏ ਥੋੜੀ ਬਹੁਤੀ।
ਅਠਾਸੀ ਹਜ਼ਾਰ ਦੀ,
ਠੀਕ ਆ ਵੀਰੇ, ਅਠਾਸੀ ਹਜ਼ਾਰ ਦੀ ਝੋਟੀ ਆ।
ਅਠਾਸੀ ਹਜ਼ਾਰ ਦੀ ਝੋਟੀ ਭਾਜੀ।
ਸਹੀ ਗੱਲ ਆ। ਨਹੀਂ ਵੀਰੇ, ਰੇਟ ਬਿਲਕੁਲ ਹੀ ਜਾਇਜ਼ ਆ ਤੁਹਾਡਾ।
ਜਾਇਜ਼ ਭਾਈ, ਇਹੋ ਜਿਹੀ ਝੋਟੀ ਵੇਖੋ ਬਾਜ਼ਾਰ ਦੇ ਵਿੱਚ ਸਵਾ ਸਵਾ ਲੱਖ ਰੁਪਈਏ ਝੋਟੀ ਪੈਂਦੀ ਹੈ।
ਬਿਲਕੁਲ ਪੱਕੀ ਗੱਲ ਆ ਵੀਰੇ, ਪੱਕੀ ਗੱਲ ਆ ਜੀ।
ਤੇ ਫਿਰ ਇੱਕ ਰੰਗ ਕਾਲੀ ਸਾਰੀ ਵੇਖ ਲਓ, ਕਦੇ ਪੂਛ ਚ ਕਦੇ ਵਾਲ ਚਿੱਟਾ ਨਹੀਂ।
ਵੇਖ ਲਓ ਪੂਛ ਤੇ ਵੀ ਚਿੱਟਾ ਵਾਲ, ਇੱਕ ਵਾਲ ਚਿੱਟਾ ਨਹੀਂ ਹੈਗਾ।
ਹਾਂਜੀ, ਤੇ ਨਸਲ ਵਾਲੀ ਝੋਟੀ ਦਾ ਪਿੱਠ ਪੂਰਾ ਤਾਜ਼ਾ ਦੁੱਧ ਵਾਲੀ ਹੈ।
ਨਹੀਂ, ਚੰਗੀ ਨਸਲ ਵਾਲੀ ਝੋਟੀ ਆ ਅਸਲ। ਸਹੀ ਗੱਲ ਆ ਵੀਰੇ, ਸਹੀ ਗੱਲ ਆ।
ਦੇਖੋ ਪਿੱਠ ਪੂਰਾ ਝੋਟੀ ਦਾ।
ਹਾਂ, ਗੁੰਦੀ ਪਈ ਆ। ਠੀਕ ਹੈ ਵੀਰੇ, ਠੀਕ ਹੈ ਜੀ।
ਦੂਜੇ ਸੂਏ ਝੋਟੀ ਬਣਨੀ ਹੈ।
ਹਾਂ, ਹਾਂਜੀ ਹਾਂਜੀ। ਗਾੜੀ ਆ ਗਈ ਝੋਟੀ ਹੈ ਨਾ ਜੀ ਵੱਡੀ।
ਗਾੜੀ ਭਾਜੀ ਇਹ ਇਹ ਵੀ ਤਾਜੀ ਸੂਈ ਜੇ, ਇਹਦੇ ਨਾਲ ਕੱਟੀ ਜੇ।
ਅੱਛਾ ਜੀ, ਤਾਜੀ ਸੂਈ। ਠੀਕ ਹੈ ਜੀ।
ਹਾਂਜੀ, ਕੱਟੀ ਮਗਰ ਇਹਦੇ ਤੇ ਦੁੱਧ ਇਹਦੇ ਕੋਲ ਅੱਠ ਕਿਲੋ ਜੇ, ਦੁੱਧ ਅੱਠ ਕਿਲੋ।
ਇਹਦੇ ਮਗਰ ਕੱਟੀ ਆ। ਠੀਕ। ਦੁੱਧ ਅੱਠ ਕਿਲੋ। ਠੀਕ ਆ ਜੀ। ਥੱਲਿਓਂ ਬੜੀ ਸਾਫ ਸੂਫ ਹਨਾ ਜੀ।
ਸਾਫ ਬੜੀ ਭਾਜੀ,
ਝੋਟੀ ਦੁੱਧ ਵਾਲੀ ਵੀ ਹਨਾ ਜੀ, ਫੁੱਲ ਵੱਡੀ ਆ ਫੁੱਲ।
ਸਿਰਫ ਸਿੰਗ ਦੀ ਸਿਬਰੀ ਆ ਝੋਟੀ ਦਾ। ਕੱਦ ਕਾਠ ਵੇਖੋ ਤੁਸੀਂ।
ਸਹੀ ਗੱਲ ਆ ਵੀਰੇ। ਥਣ ਥੁਣ ਵੀ ਚੰਗਾ ਸਪੈਸ਼ਲ ਲੱਗਾ। ਦੁੱਧ ਚਵਾਈ ਜਾਊਗੀ ਹਨਾ ਚੰਗਾ ਜੀ।
ਦੁੱਧ ਭਾਜੀ ਦਸ ਕਿਲੋ ਚਵਾ ਦੂਗੀ ਆਰਾਮ ਨਾਲ।
ਸਹੀ ਗੱਲ ਆ ਵੀਰੇ। ਰੇਟ ਭਾਜੀ ਇਹਦਾ ਜਾਇਜ਼ ਹੀ ਫਿਰ?
ਮੁੱਲ ਭਾਜੀ ਜਾਇਜ਼ ਹੀ ਦਾਂਗੇ, ਮੁੱਲ ਨਹੀਂ ਗਲਤ ਕਰਦੇ ਕਿਸੇ ਡੰਗਰ ਦਾ ਵੀ।
ਅੱਛਾ ਜੀ। ਠੀਕ ਹੈ ਜੀ।
ਮੁੱਲ ਕਰਦੇ ਕਰਨ ਜੀ ਦਾ ਸੱਤਰ ਹਜ਼ਾਰ ਰੁਪਈਆ ਤੇ ਝੋਟੀ ਦਾਂਗੇ ਪੈਂਹਠ ਹਜ਼ਾਰ ਦੀ।
ਅੱਛਾ। ਨਹੀਂ ਵੀਰ ਜੀ, ਜਾਇਜ਼ ਆ ਜੀ ਪੈਂਹਠ ਹਜ਼ਾਰ ਬਿਲਕੁਲ ਬਿਲਕੁਲ ਹੀ।
ਵੇਖ ਲਓ ਜਾਇਜ਼, ਬਿਲਕੁਲ ਜਾਇਜ਼ ਪਾਈ ਆਪਾਂ,
ਮੈਂ ਕਹਿੰਦਾ ਛੋਟਾ ਜਿਹਾ ਹੀ ਰੇਟ ਆ ਪੈਂਹਠ ਹਜ਼ਾਰ ਦੇ।
ਕੋਈ ਮੁੱਲ ਗਲਤ ਨਹੀਂ, ਪੈਂਹਠ ਹਜ਼ਾਰ ਦੀ ਝੋਟੀ ਦੇ ਦਾਂਗੇ।
ਠੀਕ ਹੈ ਵੀਰੇ, ਠੀਕ ਹੈ ਜੀ। ਮਗਰ ਵੀ ਕੱਟੀ।
ਕਰਨ ਜੀ ਮਗਰ ਕੱਟੀ ਆ। ਇਹ ਭਾਅ ਵਿੱਚ ਮਈਆਂ ਬਾਹਰੋਂ ਨਹੀਂ, ਘਰਾਂ ਵਾਲੇ ਨਹੀਂ ਜੀ ਦੇਣ ਦੇ।
ਸਹੀ ਗੱਲ ਆ, ਨਹੀਂ ਦਿੰਦੇ।
ਘਰਾਂ ਵਾਲੇ ਮੁੱਲ ਮੰਗਦੇ ਲੱਖ ਲੱਖ ਰੁਪਈਆ ਤੇ ਡੰਗਰ ਲੈਣਾ ਔਖਾ ਹੋ ਜਾਂਦਾ।
ਬਿਲਕੁਲ ਬਿਲਕੁਲ।
ਹਾਂਜੀ,
ਗਾੜੀ ਆ ਗਈ ਵੈੜ।
ਗਾੜੀ ਆ ਗਈ ਭਾਜੀ ਪਿਓਰ ਸਾਹੀਵਾਲ,
ਪਿਓਰ ਸਾਹੀਵਾਲ ਅਸਲ।
ਪਿਓਰ ਸਾਹੀਵਾਲ ਤੇ ਕੱਲ ਦੀ ਸੂਈ ਇਹ ਵੀ, ਕੱਲ ਹਾਂ ਕੱਲ ਸ਼ਾਮੀ ਸੂਈ ਹੈ।
ਅੱਛਾ, ਕੱਲ ਦੀ ਸੂਈ। ਸੂਆ ਵੀਰੇ? ਠੀਕ ਹੈ ਵੀਰੇ।
ਤੇ ਇਹ ਲਊਗਾ ਉਹ ਜਿਹਨੂੰ ਪਰਖੋਗੇ, ਪਿਓਰ ਸਾਹੀਵਾਲ ਆ, ਕੋਈ ਰੱਸੀ ਪਾ ਕੇ ਨਹੀਂ ਚੋਣੀ।
ਪਿਓਰ ਸਾਹੀਵਾਲ ਆ। ਠੀਕ ਹੈ ਜੀ।
ਐਦਾਂ ਵੀ ਆ ਕੇ ਬਾਲਟੀ ਥੱਲੇ ਧਰ ਲੇ। ਅਜੇ ਮਸ਼ੀਨ ਭਾਲ ਪੂਲ ਏਦਾਂ ਹੈਗੀ ਹੈ ਜੀ।
ਬਿਲਕੁਲ। ਸੂਆ ਵੀਰੇ?
ਸੁਬਾ ਪਹਿਲਾ ਪਲੂਣ ਵਛੀ ਪਹਿਲਾ।
ਪਲੂਣ ਵਛੀ ਆ ਗਈ। ਠੀਕ ਹੈ ਜੀ। ਕੱਦ ਕੁੱਦ ਹੀ ਬੜਾ ਜੀ ਇਹਨਾਂ ਦੇ।
ਕੱਦ ਬੜਾ ਭਾਜੀ, ਵਛੀ ਦੁੱਧ ਬਹੁਤਾ ਨਹੀਂ, ਸੋਲਾਂ ਲੀਟਰ ਮਾਂ ਚਵਾ ਦੂਗੀ।
ਸਹੀ ਗੱਲ ਆ ਜੀ। ਪਿਓਰ ਸਾਹੀਵਾਲ ਜੀ।
ਪਿਓਰ ਪਿਓਰ ਸਾਹੀਵਾਲ। ਵੇਖ ਲਓ ਵਛੀ ਉਹਨੀ ਗਾਂਹ ਤੋਂ ਉਹਨੀ ਪਛਾਣ।
ਹਾਂ, ਸਹੀ ਗੱਲ ਆ।
ਥਾਣ ਬੜਾ ਵਛੀ ਨੂੰ, ਪਰ ਇਹ ਭਾਲਕਾ ਘੱਟ ਜਾਂਦਾ।
ਦੋਹਰੇ ਹਵਾਨੇ ਦੀ ਆ।
ਚੰਗੀ ਵੱਛੀਆਂ, ਨਸਲ ਨਸਲ ਬੜੀ ਆ ਜੀ।
ਕਰਨ ਜੀ, ਇਹਨੂੰ ਕੋਈ ਪਹਿਲੇ ਸੂਆ ਸੂਈ ਆ, ਇਹਨੂੰ ਕੋਈ ਰੱਸੀ ਪਾਉਣ ਦੀ ਲੋੜ ਨਹੀਂ ਗੀ।
ਠੀਕ ਹੈ ਜੀ।
ਵੀ ਰੱਸੀ ਪਾ ਕੇ ਇਹਨੂੰ ਚੋਣਾ ਕੋਈ ਕੁਛ ਨਹੀਂ, ਐਦਾਂ ਹੀ ਕੋਈ ਬਾਲਟੀ ਰੱਖ ਕੇ ਕੋਈ ਚੋਵੇ ਫੱਟੀ ਡਾਹ ਕੇ।
ਠੀਕ ਹੈ ਜੀ। ਭਾਜੀ, ਇਹਦਾ ਰੇਟ ਫਿਰ?
ਰੇਟ ਭਾਜੀ ਵੇਖ ਲਓ, ਵੱਛੀ ਸਾਹੀਵਾਲ ਦੀ ਡਿਮਾਂਡ ਬੜੀ ਹੈ।
ਡਿਮਾਂਡ ਤੇ ਵਾਕਈ ਵੀਰ ਜੀ ਬੜੀ, ਇਹਦਾ ਦੁੱਧ ਐ ਜਿੱਦਾਂ ਮਹੀਆਂ ਦਾ ਦੁੱਧ ਆ।
ਹਾਂਜੀ ਹਾਂਜੀ।
ਸੰਘਣਾ ਦੁੱਧ।
ਤੇ ਮੁੱਲ ਤੇ ਕਰਨ ਜੀ ਕਰਨ ਦੇ ਪੰਜਾਹ ਹਜ਼ਾਰ ਰੁਪਈਆ, ਵੱਛੀ ਦੇ ਦਈਏ ਪੰਤਾਲੀ ਹਜ਼ਾਰ ਦੀ।
ਅੱਛਾ, ਪੰਜਾਹ ਹਜ਼ਾਰ। ਕਰ ਦਈਏ ਥੋੜਾ ਬਹੁਤਾ ਮਾਨਦਾਨ ਥੋੜਾ ਜਿਹਾ।
ਕਰ ਦਈਏ ਤਰਤਾਲੀ ਦੀ।
ਤਰਤਾਲੀ ਦੀ, ਠੀਕ ਹੈ ਜੀ, ਜਾਣ ਦਿਓ।
ਗਲਤ ਨਹੀਂ ਜੀ ਹੈਗੀ ਵੱਛੀ, ਬਹੁਤ ਚੰਗੀ ਵੱਛੀ ਆ।
ਨਹੀਂ ਵੀਰ ਜੀ, ਰੇਟ ਜਾਇਜ਼ ਆ।
ਪੰਦਰਾਂ ਸੋਲਾਂ ਕਿਲੋ ਦੀ ਵੱਛੀ ਨਿਕਲਣੀ ਭਾਜੀ, ਥਣ ਵੱਛੀ ਨੇ ਬੜਾ ਕੱਢਿਆ ਵੇਖੋ,
ਸਹੀ ਗੱਲ ਆ, ਥਣ ਥੁਣ ਬੜਾ ਸਪੈਸ਼ਲ ਕੱਢਿਆ। ਠੀਕ ਹੈ ਵੀਰੇ।
ਧੁੰਨ ਵੱਛੀ ਦਾ ਸਾਰੇ ਪੱਖਾਂ ਤੋਂ ਕੋਈ ਨਿਸ਼ਾਨੀ ਨਹੀਂ ਹੈਗੀ।
ਧੁੰਨ ਸਾਰੇ ਅੱਖਰ ਆ ਸਾਰੇ।
ਹਾਂਜੀ,
ਠੀਕ ਹੈ ਵੀਰ ਜੀ, ਰੇਟ ਜਾਇਜ਼ ਹੁੰਦਾ ਵੀਰ ਦਾ।
ਰੇਟ ਜਾਇਜ਼
ਬਸ ਇਹੋ ਪਸ਼ੂ ਹੋਰ ਵੀਰ ਜੀ ਆਪਣੇ ਕੋਲ ਹਨਾ?
ਬਸ ਭਾਜੀ, ਆਪਣੇ ਕੋਲ ਪੰਜ ਹੀ ਪਸ਼ੂ ਅੱਜ।
ਠੀਕ ਹੈ ਜੀ, ਚੰਗੇ ਟੋਪ ਦੇ ਆ।
ਤਾਂ ਉਹ ਦੇਖੋ ਭਾਜੀ, ਹੁਣ ਇਦਾਂ ਦਾ ਮਾਲ ਕਿੱਥੋਂ ਮਿਲਦਾ ਬਾਜ਼ਾਰ 'ਚ, ਹੈ ਕਿ ਨਹੀਂ?
ਸਹੀ ਗੱਲ ਆ ਵੀਰੇ, ਸਹੀ ਗੱਲ ਆ। ਰੇਟ ਕੀ ਆਉਂਦਾ? ਅਠਾਸੀ ਹਜ਼ਾਰ ਦਾ।
ਮੰਗਣ ਤਾਂ ਲੋਕੀ ਹੁਣ ਸਵਾ ਸਵਾ ਲੱਖ ਰੁਪਈਆ ਮੰਗਣ ਡੇ ਘਰਾਂ ਵਾਲੇ, ਕੀ ਕਰੀਏ ਜਾ ਕੇ।
ਬਿਲਕੁਲ। ਆ ਵੈੜ ਕਰਿਓ ਐ ਨੂੰ ਭਾਜੀ।
ਲਓ ਜੀ
ਵੇਖੋ ਵੀਰ ਜੀ ਵੈੜ। ਨਹੀਂ, ਚੰਗੇ ਵੀਰ ਜੀ ਪਸ਼ੂ ਟੋਪ ਦੇ। ਠੀਕ ਆ ਵੀਰੇ, ਸਤਿ ਸ਼੍ਰੀ ਅਕਾਲ ਜੀ।
ਬਾਕੀ ਬਿਲਕੁਲ ਮਾਲ ਤਾਜ਼ਾ ਸਾਰਾ ਹੀ, ਕੋਈ ਇਹ ਨਹੀਂ ਵੀ ਕੋਈ ਦਸਾਂ ਦਿਨਾਂ ਦਾ, ਪੰਦਰਾਂ ਦਿਨਾਂ ਦਾ, ਬਿਲਕੁਲ ਤਾਜ਼ਾ।
ਹਾਂਜੀ ਹਾਂਜੀ, ਤਾਜ਼ਾ
ਗਾਈਆਂ ਤਾਂ ਕੱਲ੍ਹ ਦੀਆਂ ਸਾਰੀਆਂ ਤਿੰਨੇ ਸੂਈਆਂ ਨੇ।
ਤਾਜ਼ਾ। ਠੀਕ ਆ ਜੀ।
ਐ ਮੈਨੂੰ ਦਸ ਪੰਦਰਾਂ ਦਿਨ ਹੋ ਗਏ ਆ ਕੱਟਾ ਮਗਰ, ਉਹਨੂੰ ਦਸ ਦਿਨ ਹੋ ਗਏ ਆ ਸੂਈ ਨੂੰ।
ਠੀਕ ਆ ਜੀ। ਠੀਕ ਹੈ ਜੀ।
ਚਲੋ ਇਹ ਦੁੱਧ ਤੇ ਆ ਗਈਆਂ ਨੇ।
ਦੁੱਧ ਤੇ ਆ ਗਈਆਂ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।